ਹੋਣ ਦੇ ਕਾਰਨ ਜਿਹੜਾ ਉਹ ਰਿਕਵਰੀ ਹੈ ਉਹ ਨਹੀਂ ਕਰ ਪਾਏ। ਪਰ ਕਿਤੇ ਨਾ ਕਿਤੇ ਜਿਹੜੇ ਸਵਾਲ ਨੇ ਉਹ ਖੜੇ ਹੁੰਦੇ ਨੇ ਕਿ ਜੇਕਰ ਸੰਦੀਪ ਸਿੰਘ ਸਨੀ ਨੇ ਉਹਨਾਂ ਦੇ ਉੱਪਰ ਹਮਲਾ ਕੀਤਾ ਤਾਂ ਉਸ ਨੂੰ ਹਮਲਾ ਉੱਪਰ ਕਰਨ ਦੇ ਲਈ ਵੀ ਮਜਬੂਰ ਕੀਤਾ ਗਿਆ ਹੋਣਾ। ਪਰਿਵਾਰ ਦਾ ਵੱਡੇ ਇਲਜ਼ਾਮ ਸੀ ਪੁਲਿਸ ਪ੍ਰਸ਼ਾਸਨ ਦੇ ਉੱਪਰ ਕਿ ਉਸ ਦੇ ਉੱਪਰ ਫਿਜ਼ੀਕਲ ਸ਼ੋਸ਼ਣ ਕੀਤਾ ਜਾਂਦਾ ਸੀ, ਉਸਦੇ ਪ੍ਰਾਈਵੇਟ ਪਾਰਟਸ ਦੇ ਉੱਤੇ ਸ਼ੋਸ਼ਣ ਕੀਤਾ ਜਾਂਦਾ ਸੀ ਤੇ ਉਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਸੀ। ਉਸ ਤੋਂ ਬਾਅਦ ਹੀ ਪੂਰੇ ਮਾਮਲੇ ਤੋਂ ਬਾਅਦ ਸੰਦੀਪ ਸਿੰਘ ਸਨੀ ਦਾ ਹੁਣ ਮੈਡੀਕਲ ਹੋਇਆ ਹੈ ਤੇ ਮੈਡੀਕਲ ਦੇ ਵਿੱਚ ਵੱਡੇ ਹੈਰਾਨ ਕਰ ਦੇਣ ਵਾਲੇ ਖੁਲਾਸੇ ਨੇ ਜਿਹੜੇ ਉਹ ਹੋਏ ਨੇ। ਇਸੇ ਹੀ ਅੱਜ ਅਸੀਂ ਖੁਲਾਸਿਆਂ ਦੇ ਬਾਰੇ ਜਿਹੜੀ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਸਾਡੇ ਕਾਲਰ ਜੁੜ ਚੁੱਕੇ ਨੇ, ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜੀ, ਕਿਆ ਤੁਸੀਂ ਕੀ ਕਹਿਣਾ ਚਾਹੋਗੇ ਜੀ ਸੰਦੀਪ ਸਿੰਘ ਸਨੀ ਦੇ ਜਿਹੜੇ ਕਿ ਮੈਡੀਕਲ ਰਿਪੋਰਟ ਆਈ ਹੈ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ ਵੀ ਮੰਗ ਕੀਤੀ ਗਈ ਸੀ ਕਿ ਜੇਕਰ ਉਹਨਾਂ ਨੇ ਸੂਬਾ ਸਿੰਘ ਦੇ ਉੱਪਰ ਹਮਲਾ ਕੀਤਾ, ਉਹਨਾਂ ਦੀ ਜ਼ੇਰੇ ਇਲਾਜ ਮੌਤ ਹੋ ਜਾਂਦੀ ਹੈ, ਤੇ ਉਸ ਤੋਂ ਬਾਅਦ ਪਰਿਵਾਰ ਦੀ ਮੰਗ ਸੀ ਕਿ ਸਾਡੇ ਬੇਟੇ ਦਾ ਜਿਹੜਾ ਮੈਡੀਕਲ ਹੈ ਉਹ ਕਰਵਾਇਆ ਜਾਵੇ ਤੇ ਇਸ ਤੇ ਕਿੰਨੇ ਤਸ਼ੱਦਦ ਢਾਏ ਗਏ ਨੇ ਪੁਲਿਸ ਦੇ ਵੱਲੋਂ ਤੇ ਉਹ ਲੋਕਾਂ ਦੇ ਸਾਹਮਣੇ ਇੱਕ ਰਿਪੋਰਟ ਆਵੇ।
ਹਾਂਜੀ, ਦੇਖੋ ਜਿਹੜੀ ਇਹ ਘਟਨਾ ਹੋਈ ਹੈ ਬਹੁਤ ਹੀ ਮੰਦਭਾਗੀ ਹੋਈ ਹੈ, ਕਿਉਂਕਿ ਮੈਡਮ ਗੱਲ ਇਹ ਹੈ ਥੋੜਾ ਜਿਹਾ ਪਿਛੋਕੜ ਵੀ 1991, 92, 93 ਇਹਨਾਂ ਦੇ ਵਿੱਚ ਜਿਹੜੇ ਫੇਕ ਐਨਕਾਊਂਟਰ ਹੋਏ ਸੀ, ਉਹਨਾਂ ਦੇ ਵਿੱਚ ਇੱਕ ਡੀਐਸਪੀ ਸਰਦਾਰ ਗੁਰਬਚਨ ਸਿੰਘ ਤੇ ਇੱਕ ਇੰਸਪੈਕਟਰ ਸਰਦਾਰ ਸੂਬਾ ਸਿੰਘ, ਇਹਨਾਂ ਨੂੰ ਸੀਬੀਆਈ ਕੋਰਟ ਵੱਲੋਂ ਲਾਈਫ ਟਾਈਮ ਜਿਹੜੀ ਇੰਪ੍ਰਿਜ਼ਨਮੈਂਟ ਹੋਈ ਹੈਗੀ, ਇਹ ਕਨਵਿਕਟ ਕਰਾਰ ਕੀਤੇ ਗਏ ਸੀ, ਫਿਰ ਲਾਈਫ ਟਾਈਮ ਇਹਨਾਂ ਨੂੰ ਜਿਹੜੀ ਸਜ਼ਾ ਹੋਈ।
ਜੀ। ਹੂੰ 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 ਹਾਂ ਜੀ। ਹੂੰ
ਉਸ ਤੋਂ ਦੂਸਰੇ ਕਿਸੇ ਹੋਰ ਮਸਲੇ ਦੇ ਵਿੱਚ, ਜਿਵੇਂ ਤੁਸੀਂ ਦੱਸਿਆ ਵੀ ਸੁਧੀਰ ਸਿੰਘ ਸੂਰੀ, ਉਹਦੇ ਕਤਲ ਦੇ ਵਿੱਚ ਇਹ ਸੰਨੀ, ਸੰਦੀਪ ਸਿੰਘ ਸੰਨੀ, ਇਹ ਮਤਲਬ ਦੋਸ਼ੀ ਪਾਇਆ ਗਿਆ, ਇਹ ਵੀ ਉਮਰ ਕੈਦ ਦੀ ਸਜ਼ਾ ਜਿਹੜੀ ਕੱਟ ਰਿਹਾ।
ਹੂੰ
ਇਹ ਕੁਦਰਤੀ ਮਤਲਬ ਕਿਸੇ ਤਰੀਕੇ ਦੇ ਨਾਲ ਪਟਿਆਲਾ ਜੇਲ੍ਹ ਦੇ ਵਿੱਚ ਇਕੱਠੇ ਹੋ ਗਏ।
ਹੂੰ
ਪਟਿਆਲਾ ਜੇਲ੍ਹ ਦੇ ਵਿੱਚ ਉਹ ਪੁਲਿਸ, ਸਾਬਕਾ ਪੁਲਿਸ ਮੁਲਾਜ਼ਮ ਵੀ ਆ ਗਏ, ਉਹਦੇ ਵਿੱਚ ਇਹ ਸੰਦੀਪ ਸੰਨੀ ਵੀ ਆ ਗਿਆ।
ਹੂੰ ਹੂੰ
ਜਦੋਂ ਇੱਕ ਬੈਰਕ ਦੇ ਵਿੱਚ ਇਹਨਾਂ ਦੇ ਖਿਆਲ ਵੱਖਰੋ ਵੱਖਰੇ ਸੀਗੇ, ਇਹ ਕਿਉਂਕਿ ਉਹ ਥੋੜਾ ਜਿਹਾ ਸਿੱਖੀਜ਼ਮ ਵਾਲੇ ਪਾਸੇ ਚੱਲ ਰਿਹਾ ਹੈ ਤੇ ਉਹ ਦੂਸਰੇ ਜਿਹੜੇ ਪੁਲਿਸ ਵਾਲੇ ਸੀ ਉਹ ਫੇਕ ਐਨਕਾਊਂਟਰ ਦੇ ਵਿੱਚ ਸਜ਼ਾ ਕੱਟ ਰਹੇ ਨੇ।
ਹੂੰ ਹੂੰ
ਮਤਲਬ ਇਹਨਾਂ ਦੀ ਜਿਹੜੀ ਵਿਚਾਰਕ ਮਤਭੇਦ ਹੈ ਉਹ ਨਹੀਂ ਉੱਥੇ ਮਿਲਦੇ ਸੀ।
ਹੂੰ
ਉੱਥੇ ਇਹਨਾਂ ਦੀ ਪਹਿਲਾਂ ਵੀ ਤੂੰ ਤੂੰ ਮੈਂ ਮੈਂ ਕਾਫੀ ਵਾਰ ਹੋਈ ਹੈ, ਕਿਉਂਕਿ ਜਿਹੜੀਆਂ ਉਹ ਇਹਦੀਆਂ ਐਕਟੀਵਿਟੀਆਂ ਸੀਗੀਆਂ ਉਹਨਾਂ ਨੂੰ ਮਤਲਬ ਸ਼ੱਕੀ ਜਾਣ ਕੇ ਉਹ ਮਤਲਬ ਜਿਹੜੀ ਜੇਲ੍ਹ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਉਂਦੇ ਸੀਗੇ।
ਹੂੰ
ਹੋ ਸਕਦਾ ਉਹ ਗੱਲਾਂ ਸੱਚੀਆਂ ਹੋਣ, ਹੋ ਸਕਦਾ ਗੱਲਾਂ ਝੂਠੀਆਂ ਹੋਣ, ਉੱਥੇ ਕਿਹੜਾ ਕੋਈ ਮਤਲਬ ਕੋਈ ਸਾਧਨ ਹੁੰਦਾ ਕਿਸੇ ਨਾਲ ਬਾਹਰ ਗੱਲ ਕਰਨ ਦਾ।
ਹੂੰ
ਤੇ ਇਸ ਕਰਕੇ ਮਤਲਬ ਇਹਨਾਂ ਦੀ ਜਿਹੜੀ ਆਪਸੀ ਅਣਬਣ ਸੀ ਉਹ ਕਾਫੀ ਦੇਰ ਤੋਂ ਚੱਲ ਰਹੀ ਸੀਗੀ।
ਹੂੰ
ਇਹਦਾ ਸਿੱਟਾ ਇਹੀ ਨਿਕਲਿਆ ਵੀ ਜ਼ਿਆਦੇ ਤੂੰ ਤੂੰ ਮੈਂ ਮੈਂ ਹੋਣ ਨਾਲ ਇਹਨਾਂ ਦੀ ਉਧਰੋਂ ਉਧਰ ਹੀ ਹੱਥੋਂ ਪਾਈ ਹੋ ਗਈ, ਜਿਹਦੇ ਵਿੱਚ ਮਤਲਬ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਏ ਤੇ ਇਹ ਵੀ ਕੁੱਟਿਆ ਗਿਆ।
ਹੂੰ ਜੀ।
ਇਸ ਤਰ੍ਹਾਂ ਫਿਰ ਗੱਲ ਹੋਰ ਜ਼ਿਆਦਾ ਵੱਧ ਗਈ।
ਪਰ ਰਜਿੰਦਰ ਜੀ, ਪਰਿਵਾਰਕ ਮੈਂਬਰਾਂ ਨੇ ਜਦੋਂ ਜੇਲ੍ਹ ਦੇ ਬਾਹਰ ਧਰਨਾ ਲਾਇਆ ਪਟਿਆਲਾ ਦੇ ਬਾਹਰ, ਤੇ ਉੱਥੇ ਭਾਨਾ ਸਿੱਧੂ ਵੀ ਮੌਜੂਦ ਸੀ, ਤੇ ਉੱਥੇ ਜਦੋਂ ਉਹਨਾਂ ਦੇ ਭਰਾ ਦਾ ਬਿਆਨ ਆਇਆ ਸੀ ਤਾਂ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਮੇਰੇ ਜਿਹੜੇ ਸੰਦੀਪ ਸਿੰਘ ਸਨੀ ਉਹਨਾਂ ਦਾ ਬ੍ਰਦਰ ਸੀ, ਉਹਨਾਂ ਦਾ ਕਹਿਣਾ ਸੀ ਕਿ ਜਦੋਂ ਇਹਨਾਂ ਤੇ ਟੌਰਚਰ ਕੀਤਾ ਗਿਆ, ਇਹਨਾਂ ਦੇ ਤਿੰਨ ਕਸ਼ਹਿਰੇ ਜਿਹੜੇ ਖੂਨ ਨਾਲ ਲੱਤ-ਪੱਤ ਸਾਨੂੰ ਹੋਏ ਮਿਲੇ ਸੀ। ਹੁਣ ਤੁਸੀਂ ਆਪ ਸੋਚ ਸਕਦੇ ਹੋ ਕਿਸ ਤਰ੍ਹਾਂ ਪ੍ਰਾਈਵੇਟ ਪਾਰਟਸ ਦੇ ਨਾਲ ਉਹਨਾਂ ਦੇ ਨਾਲ ਇੰਨੇ ਬੁਰੇ ਤਰੀਕੇ ਦੇ ਨਾਲ ਤਸ਼ੱਦਦ ਕੀਤੇ ਉਹਨੇ। ਆਖਰ ਨੂੰ ਕਹਿੰਦੇ ਸਿਰ ਉੱਪਰ ਦੀ ਪਾਣੀ ਲੰਘ ਜੇ ਤਾਂ ਬੰਦਾ ਬੋਲਦਾ ਹੀ ਹੈ।
ਹਾਂਜੀ, ਦੇਖੋ ਤਿੰਨ ਕਛਹਿਰੇ, ਬਾਕੀ ਇਹਦੇ ਚ ਕੋਈ ਝੂਠ ਨਹੀਂ ਹੈਗਾ, ਤਿੰਨ ਕਛਹਿਰੇ ਖੂਨ ਨਾਲ ਮਤਲਬ ਭਰ ਗਏ।
ਜੀ। ਹੂੰ।
ਉਹਦਾ ਜਿਹੜਾ ਬੈਕ ਹੈ ਪਿਛਲਾ, ਮਤਲਬ ਉਹ ਇੱਕ ਤਰ੍ਹਾਂ ਦੇ ਨਾਲ ਨਾ ਜਿਵੇਂ ਆਪਾਂ ਕਹਿ ਦਿੰਦੇ ਵੀ ਐਕਸੀਡੈਂਟਲ ਕੇਸ, ਮਤਲਬ ਇਸ ਤਰ੍ਹਾਂ ਕੁੱਟ-ਕੁੱਟ ਕੇ ਚੀਥਲਤਾ, ਜਿਹੜਾ ਮਤਲਬ 10 ਤਰੀਕ ਤੋਂ ਬਾਅਦ 18 ਤਰੀਕ ਦੇ ਲਗਭਗ ਮੈਡੀਕਲ ਹੋਇਆ, ਉਹਦੇ ਵਿੱਚ ਵੀ ਇਹ ਰਿਪੋਰਟਾਂ ਆਈਆਂ ਨੇ ਵੀ 28 × 13 ਸੈਂਟੀਮੀਟਰ ਦੇ ਜਿਹੜੇ ਜ਼ਖਮ ਨੇ ਉਹ ਹੈਗੇ ਨੇ।
ਜੀ। ਹੂੰ। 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 ਜੀ।
ਜਦੋਂ ਮਾਨਯੋਗ ਜੱਜ ਸਾਹਿਬ ਨੇ ਉਹਦਾ ਚੈੱਕ ਦੇਖਿਆ ਤਾਂ ਮਤਲਬ ਲੀਲ ਉਵੇਂ ਜੋ ਕੁਛ ਸੀਗੇ, ਤਾਂ ਉਹਨਾਂ ਨੇ ਮੈਡੀਕਲ ਅਫਸਰ ਜਿਹੜੇ ਵਿਨੋਦ ਕੁਮਾਰ ਨੇ ਸੰਗਰੂਰ ਦੇ, ਉਹਨਾਂ ਨੂੰ ਮੈਡੀਕਲ ਰਿਪੋਰਟ ਪੇਸ਼ ਕਰਨ ਲਈ 24 ਘੰਟਿਆਂ ਦੇ ਅੰਦਰ ਅੰਦਰ ਹਦਾਇਤ ਜਾਰੀ ਕੀਤੀ, ਜਿਹੜੀ ਉਹਨਾਂ ਨੇ ਇੱਕ ਸੀਲਬੰਦ ਲਿਫਾਫੇ ਦੇ ਵਿੱਚ ਉਹ ਮੈਡੀਕਲ ਰਿਪੋਰਟ ਸੀਗੀ ਜੇਲ੍ਹ ਸੁਪਰਡੈਂਟ ਸੰਗਰੂਰ ਨੂੰ ਦਿੱਤੀ, ਤੇ ਸੰਗਰੂਰ ਵਾਲੇ ਡਿਪਟੀ ਸੁਪਰਡੈਂਟ ਸਾਹਿਬ ਨੇ ਮਤਲਬ ਜਿਹੜੀ ਉਹ ਮਾਨਯੋਗ ਜੱਜ ਸਾਹਿਬ ਤੇ ਉੱਥੇ ਜਦੋਂ ਉੱਥੇ ਖੁੱਲੀ ਤਾਂ ਉਹਦੇ ਚ ਮਤਲਬ ਹੈਰਾਨੀਜਨਕ ਖੁਲਾਸੇ ਹੋਏ, ਜਿਹੜੇ ਤੁਸੀਂ ਦੱਸਿਆ ਵੀ 11 ਇੰਜਰੀ ਡਾਂਗ ਨਾਲ ਕੁੱਟਿਆ ਗਿਆ।
ਹੂੰ। ਹੂੰ। ਜੀ। ਹੂੰ। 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 ਹੂੰ।
ਜਦੋਂ ਡਾਂਗ ਕੁੱਟਦੇ ਕੁੱਟਦੇ ਡਾਂਗ ਉਹ ਟੁੱਟ ਗਈ ਤਾਂ ਮਤਲਬ ਉਹਦੀਆਂ ਨੋਕਾਂ ਸੀ ਜਿਹੜੀਆਂ ਉਹਦੇ ਪੈਰਾਂ ਦੇ ਵਿੱਚ ਖੁਭਾਈਆਂ ਗਈਆਂ।
ਹੂੰ।
ਮਤਲਬ ਬਹੁਤ ਹੀ ਅਮਾਨਵੀ ਹੈ ਜਿਹੜਾ ਤਸ਼ੱਦਦ ਹੈ ਉਹ ਕੀਤਾ ਗਿਆ। ਹੁਣ ਉਹਨਾਂ ਨੇ ਤੇ ਫੈਮਿਲੀ ਨੇ ਅਕਾਲ ਤਖਤ ਸਾਹਿਬ ਦੇ ਜਾ ਕੇ ਗੁਹਾਰ ਲਗਾਈ ਹੈ ਵੀ ਸਾਨੂੰ ਇਨਸਾਫ ਦਿਵਾਉਣ ਦੇ ਵਿੱਚ ਸਾਡੀ ਮਦਦ ਕੀਤੀ ਜਾਵੇ, ਕਿਉਂਕਿ ਜਿਹੜੇ ਤਸ਼ੱਦਦ ਕੀਤੇ ਹੋਏ ਬੰਦੇ ਨੇ ਪਹਿਲਾਂ ਉਹ ਤਾਂ ਉੱਥੇ ਜੇਲ੍ਹ ਦੇ ਵਿੱਚ ਫਸੇ ਨੇ, ਹੁਣ ਜਿਹੜੇ ਹੋਰ ਨਵੇਂ ਤਸ਼ੱਦਦ ਕਰੀ ਜਾਂਦੇ ਨੇ ਉਹਨਾਂ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਸਮਾਂ ਹੋਊਗਾ, ਇਹ ਥੋੜਾ ਜਿਹਾ ਨਾ ਜਾਂਚ ਦਾ ਵਿਸ਼ਾ ਜਾਂ ਸੋਚਣ ਦਾ ਵਿਸ਼ਾ ਹੈਗਾ।
ਹੂੰ। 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 ਸੋਚਣ ਵਾਲੀ ਗੱਲ ਹੈ। ਹੂੰ।
ਇਸ ਕਰਕੇ ਮਤਲਬ ਇਹਨਾਂ ਨੂੰ ਇਹਨਾਂ ਗੱਲਾਂ ਦੇ ਉੱਤੋਂ ਸਰਕਾਰ ਵੱਲੋਂ ਵੀ ਥੋੜਾ ਜਿਹਾ ਇਹ ਹਦਾਇਤ ਹੋਣੀ ਚਾਹੀਦੀ ਹੈ ਵੀ ਠੀਕ ਹੈ, ਜੇ ਕੋਈ ਲੜਾਈ ਹੋ ਗਈ ਉਹ ਤੇ ਲੜਾਈ ਦਾ ਮੁਕੱਦਮਾ ਹੋਵੇ, ਜੇ ਉਹ ਤੇ ਕੋਈ ਕੁੱਟਮਾਰ ਦਾ ਤਾਂ ਕੁੱਟਮਾਰ ਦਾ ਮੁਕੱਦਮਾ ਹੋਵੇ।
ਹੂੰ। ਹੂੰ। ਹੂੰ।
ਮਤਲਬ ਕਾਨੂੰਨ ਆਪਾਂ ਇੱਕ ਪਾਸੇ ਤਾਂ ਇਹ ਪਾਠ ਤਾਂ ਪੜ੍ਹਾਉਂਦੇ ਵੀ ਕਾਨੂੰਨ ਆਪਦੇ ਹੱਥ ਦੇ ਵਿੱਚ ਨਹੀਂ ਲੈਣਾ ਚਾਹੀਦਾ।
ਹੂੰ।
ਜਿਹੜੇ ਬੰਦੇ ਆਪਾਂ ਨੂੰ ਕਾਨੂੰਨ ਦੀ ਜਿਹੜੀ ਸਿੱਖਿਆ ਦਿੰਦੇ ਨੇ ਵੀ ਕਾਨੂੰਨ ਹੱਥ 'ਚ ਨਹੀਂ ਲੈਣਾ ਚਾਹੀਦਾ, ਉਹੀ ਬੰਦੇ ਕਾਨੂੰਨ ਨੂੰ ਹੱਥ 'ਚ ਲੈ ਕੇ ਇੱਕ ਬੰਦੇ ਦੇ ਨਾਲ ਜਿਹੜਾ ਉਮਰ ਕੈਦ ਦੀ ਸਜ਼ਾ ਕੱਟ ਰਿਹਾ ਹੈਗਾ ਉਹਦੇ ਨਾਲ ਅਣਮਨੁੱਖੀ ਤਸ਼ੱਦਦ ਕੀਤਾ ਜਾਂਦਾ।
ਹੂੰ। ਹੂੰ।
ਇਹ ਬਹੁਤ ਹੀ ਨਿੰਦਣੀ ਤੇ ਬਹੁਤ ਹੀ ਮਤਲਬ ਘੋਰ ਅਪਰਾਧ ਹੈ, ਨਹੀਂ ਹੋਣਾ ਚਾਹੀਦਾ।
ਹੂੰ। ਜੀ। ਜੀ। ਜਦੋਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਜਾ ਰਿਹਾ ਸੀ ਤਾਂ ਉਸ ਵੈਨ ਦੇ ਵਿੱਚੋਂ ਉਤਾਰਿਆ ਤਾਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਉਹਨਾਂ ਤੋਂ ਤੁਰਿਆ ਤੱਕ ਨਹੀਂ ਸੀ ਜਾ ਰਿਹਾ, ਮਤਲਬ ਕਿ ਉਹ ਲੰਗੜਾ ਕੇ ਤੁਰ ਰਹੇ ਸੀ। ਲੰਗੜਾ ਕੇ ਤੁਰਨ ਦੇ ਨਾਲ ਉਹਨਾਂ ਨੂੰ ਬੜੀ ਜ਼ਬਰਦਸਤੀ ਦੇ ਨਾਲ ਘੜੀਸ ਕੇ ਲੈ ਕੇ ਗਏ ਤੇ ਕਿਸੇ ਨਾਲ ਕੋਈ ਗੱਲਬਾਤ ਵੀ ਨਹੀਂ ਕਰਨ ਦਿੱਤੀ ਤੇ ਮੀਡੀਆ ਨੂੰ ਹਸਪਤਾਲ ਦੇ ਬਾਹਰ ਹੀ ਖੜਾ ਦਿੱਤਾ ਗਿਆ।
ਦੇਖੋ ਜੀ, ਗੱਲ ਫਿਰ ਉਹੀ ਹੈ ਨਾ, ਜਦੋਂ ਪੈਰਾਂ ਦੇ ਵਿੱਚ ਡੰਡੇ ਚੁਭੇ ਹੋਏ ਨੇ, ਜਦੋਂ ਜਿਹੜੀ ਡਾਂਗ ਨਾਲ ਕੁੱਟਿਆ ਉਹ ਡਾਂਗ ਟੁੱਟ ਗਈ ਕੁੱਟਦੇ ਕੁੱਟਦੇ।
ਹੂੰ
ਤੁਸੀਂ ਪਹਿਲਾਂ ਤਾਂ ਇਹ ਅੰਦਾਜ਼ਾ ਲਾਓ ਵੀ ਇੱਕ ਬੰਦੇ ਦੇ ਉੱਤੇ ਡਾਂਗ ਟੁੱਟ ਜੇ ਕੁੱਟਦੇ ਕੁੱਟਦੇ ਤਾਂ ਉਹਦਾ ਜਿਹਦੇ ਕੁੱਟ ਪੈ ਰਹੀ ਹੈ ਕੀ ਹਾਲ ਹੋਊਗਾ।
ਹੂੰ
ਉਸ ਤੋਂ ਬਾਅਦ ਉਸ ਜਿਹੜੇ ਟੁੱਟੇ ਹੋਏ ਦੋ ਡਾਂਗ ਦੇ ਦੋ ਪਾਰਟ ਹੋ ਗਏ, ਉਹ ਇੱਕ ਪਾਰਟ ਫਿਰ ਉਹਦੇ ਪੈਰਾਂ ਦੇ ਵਿੱਚ ਖੋਇਆ।
ਬਿਲਕੁਲ ਬਿਲਕੁਲ। ਹੂੰ
ਮਤਲਬ ਇਹ ਤਾਂ ਹਲੇ ਦੇਖੋ ਵੀ ਉਹ ਕਿਸ ਤਰ੍ਹਾਂ ਖੋਇਆ ਜਾਂ ਉਹਦੇ ਉੱਤੇ ਸੱਟ ਮਾਰ ਕੇ ਖੋਇਆ, ਇਹ ਤਾਂ ਹਲੇ ਹੌਲੀ ਹੌਲੀ ਪਤਾ ਲੱਗੂਗਾ।
ਹੂੰ
ਪਰ ਜੋ ਵੀ ਹੋਇਆ ਮਤਲਬ ਬਹੁਤ ਹੀ ਨਿੰਦਨੀ ਹੋਇਆਗਾ, ਨਹੀਂ ਹੋਣਾ ਚਾਹੀਦਾ।
ਜੀ ਬਿਲਕੁਲ। ਪਰ ਉੱਥੇ ਜੇਕਰ ਗੱਲ ਕਰਦੇ ਹਾਂ, ਅਸੀਂ ਕਹਿੰਦੇ ਕਿ punjabpolice ਦੇ ਜੇਲ੍ਹਾਂ ਦੇ ਵਿੱਚ ਵੀ ਜਿਹੜੇ ਅਪਰਾਧੀ ਨੇ ਉਹ ਸੁਰੱਖਿਅਤ ਨੇ, ਜਾਂ punjabpolice ਸਾਨੂੰ ਬਾਹਰ ਜਿਹੜੇ punjab ਦੇ ਵਿੱਚ ਅਸੀਂ ਰਹਿੰਦੇ ਹਾਂ, ਸਾਨੂੰ ਜ਼ਿਲ੍ਹੇ ਦੇ ਤੌਰ ਤੇ ਸਾਨੂੰ ਸੁਰੱਖਿਅਤ ਮਹਿਸੂਸ ਕਰਵਾਇਆ ਜਾਂਦਾ, ਪਰ ਜੇਕਰ ਜੇਲ੍ਹਾਂ ਦੇ ਵਿੱਚ ਹੀ ਅਪਰਾਧੀ ਵੀ ਸੁਰੱਖਿਅਤ ਨਹੀਂ ਹੈ ਤੇ ਬਾਹਰ ਦੀ ਆਮ ਜਨਤਾ ਜਿਹੜੀ ਉਹ ਕਿੱਥੇ ਸੁਰੱਖਿਅਤ ਹੋਏਗੀ? ਮੈਨੂੰ ਲੱਗਦਾ punjab ਸਰਕਾਰ ਨੂੰ ਥੋੜ੍ਹਾ ਜਿਹਾ punjabpolice ਤੇ ਵੀ ਧਿਆਨ ਦੇਣ ਦੀ ਲੋੜ ਹੈ।
ਹਾਂਜੀ, ਦੇਖੋ ਫਿਰ ਸਰਕਾਰ ਨੂੰ ਤਾਂ ਚਾਹੀਦਾ ਹੀ ਚਾਹੀਦਾ ਇਹ ਗੱਲਾਂ ਧਿਆਨ ਦੇ, ਕਿਉਂਕਿ 91 92 ਦਾ ਜਿਹੜਾ ਦੁਖਾਂਤ ਚੱਲੀ ਜਾਂਦਾ ਉਹ ਤਾਂ ਹੁਣ ਮੂਹਰੇ ਪੇਸ਼ ਆਈ ਜਾਂਦਾ, ਤੇ ਜਿਹੜਾ ਹੁਣ ਤਸ਼ੱਦਦ ਹੋਈ ਜਾਂਦਾ ਉਹ ਫਿਰ ਅੱਗੇ ਮੂਹਰੇ ਪੇਸ਼ ਆਊਗਾ। ਗੱਲ ਕਰ ਸਾਨੂੰ ਸਬਕ ਸਿੱਖਣ ਦੀ ਲੋੜ ਹੈ। ਜੇ ਅਸੀਂ ਅੱਜ ਪਾਵਰਫੁੱਲ ਹੈ, ਜੇ ਕੋਈ ਪੁਲਿਸ ਮੁਲਾਜ਼ਮ ਅੱਜ ਦੇ ਹੱਥ 'ਚ ਅੱਜ ਡੰਡਾ ਹੈ ਤਾਂ ਉਹ ਕੱਲ੍ਹ ਨੂੰ ਮਤਲਬ ਪੱਥਰ, ਅੱਜ ਡੰਡਾ ਉਹਦੇ ਹੱਥ 'ਚ ਹੈਗਾ, ਕੱਲ੍ਹ ਨੂੰ ਉਹਦੇ ਕੋਲੋਂ ਡੰਡਾ ਉਹ ਕਿਉਂਕਿ ਉਹ ਰਿਟਾਇਰ ਵੀ ਹੋਣਾ।
ਜੀ
ਉਸ ਤੋਂ ਬਾਅਦ ਮਾਨਯੋਗ ਕੋਰਟਾਂ ਹੈਗੀਆਂ ਨੇ, ਸਾਡੇ ਦੇਸ਼ ਦੇ ਵਿੱਚ ਲੋਕਤੰਤਰ ਹੈਗਾ, ਲੋਕਤੰਤਰ ਦੇ ਵਿੱਚ ਸਭ ਨੂੰ ਇਨਸਾਫ ਮਿਲਦਾ ਹੈਗਾ। ਠੀਕ ਹੈ ਵੀ ਦੇਰ ਲੱਗ ਜਾਂਦੀ ਹੈ, ਉਸ ਤੋਂ ਬਾਅਦ ਫਿਰ ਇਹ ਘਟਨਾ ਹੁੰਦੀ ਹੈ। ਕਿਉਂ ਨਹੀਂ ਮਤਲਬ ਇਸ ਤਰ੍ਹਾਂ ਦੇ ਇਹਨਾਂ ਦੇ ਕੋਰਸਾਂ ਦੇ ਵਿੱਚ, ਇਹਨਾਂ ਨੂੰ ਪੜ੍ਹਾਈ ਦੇ ਵਿੱਚ ਇਸ ਤਰ੍ਹਾਂ ਦਾ ਵੀ ਕਾਨੂੰਨ ਹੱਥ 'ਚ ਨਹੀਂ ਲੈਣਾ, ਕਾਨੂੰਨ ਕੋਰਟਾਂ ਦੇ ਹੱਥ 'ਚ ਹੈ, ਉਹਨੂੰ ਕੋਰਟਾਂ ਨੇ ਸਜ਼ਾ ਦੇਣੀ ਹੈ। ਜੇ ਕੋਈ ਦੋਸ਼ੀ ਬੰਦਾ ਦੋਸ਼ ਕਰਦਾ ਤਾਂ ਉਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇ, ਜੋ ਬਣਦੀ ਸਜ਼ਾ ਹੈਗੀ ਉਹਦੇ ਕ੍ਰਾਈਮ ਦੇ ਮੁਤਾਬਕ ਕੋਰਟ ਉਹਨੂੰ ਸਜ਼ਾ ਸੁਣਾ ਦੇਗੀ।
ਹੂੰ
ਗੱਲ ਕਰ ਵੀ ਕਿਸੇ ਕੋਲੇ ਜਦੋਂ ਪਾਵਰ ਨਹੀਂ ਹੁੰਦੀ, ਇਕੱਲੀ ਡਾਂਗ ਹੁੰਦੀ ਹੈ ਤੇ ਉਹ ਡਾਂਗ ਭਰਾ ਦਿੰਦਾ, ਫਿਰ ਮਤਲਬ ਇਸ ਤਰ੍ਹਾਂ ਦੇ ਜਿਹੜੇ ਇਹ ਮਸਲੇ ਨੇ ਫਿਰ ਨਿੱਜੀ ਦੁਸ਼ਮਣੀਆਂ ਬਣ ਜਾਂਦੀਆਂ ਨੇ, ਫਿਰ ਪਰਿਵਾਰਾਂ ਤੱਕ ਜਾਂਦੀਆਂ, ਬੱਚਿਆਂ ਤੱਕ ਜਾਂਦੀਆਂ ਨੇ।
ਜੀ ਹੂੰ
ਇਹ ਮਤਲਬ ਹਾਲਾਤ ਨੇ ਜਿਹੜੇ ਉਹ ਬਦ ਤੋਂ ਬਦਤਰ ਹੋ ਜਾਂਦੇ ਨੇ। ਕਈ ਵਾਰੀ ਇਹਨਾਂ ਦੇ ਨਾਲ ਸਾਰੇ ਸਟੇਟ ਦੇ ਹਾਲਾਤ ਨੇ ਜਿਹੜੇ ਉਹ ਵੀ ਖਰਾਬ ਹੋਣ ਦੀ ਕਗਾਰ ਤੇ ਪਹੁੰਚ ਜਾਂਦੇ ਨੇ। ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਆਪ ਹੁਦਰੀ ਕਾਰਵਾਈਆਂ ਨੇ, ਇਹਦੀ ਮਤਲਬ ਸਿੱਖ ਜਗਤ ਸਾਰਾ punjab ਬਕਾਇਦਾ ਮਤਲਬ ਇਹਦੀ ਨਿੰਦਾ ਕਰਦਾ ਹੈਗਾ।
ਹੂੰ
ਤੇ ਇਹਦੀਆਂ ਹੀ ਉੱਤੇ ਸਰਕਾਰ ਨੂੰ ਵੀ ਥੋੜਾ ਜਿਹਾ ਸਖਤ ਸਟੈਂਡ ਲੈ ਕੇ ਮਤਲਬ ਜਿਹੜੇ ਇਸ ਲੋਟ ਧੱਕਾ ਕਰਦੇ ਨੇ, ਚਾਹੇ ਉਹ ਕਿਸੇ ਵੀ ਮਹਿਕਮੇ ਦਾ ਬੰਦਾ ਹੈ, ਜੇ ਕੋਈ ਧੱਕਾ ਕਰਦਾ ਤਾਂ ਸਰਕਾਰ ਨੂੰ ਚਾਹੀਦਾ ਵੀ ਉਹ ਧੱਕਾ ਰੋਕੇ, ਕਿਉਂਕਿ ਸਰਕਾਰ ਨੂੰ ਲੋਕਾਂ ਨੇ ਚੁਣਿਆ ਹੁੰਦਾ, ਸੋ ਲੋਕਾਂ ਦੀ ਨੁਮਾਇੰਦਗੀ ਕਰਦੀ ਹੁੰਦੀ ਹੈ ਸਰਕਾਰ, ਨਾ ਕਿ ਪੁਲਿਸ ਦੀ ਨੁਮਾਇੰਦਗੀ।
ਜੀ ਹੂੰ
ਇਸ ਕਰਕੇ ਮਤਲਬ ਜਿਹੜੇ ਇਸ ਤਰ੍ਹਾਂ ਦੇ ਕੇਸ ਨੇ ਉਹ ਨਹੀਂ ਹੋਣੇ ਚਾਹੀਦੇ।
ਜੀ ਬਿਲਕੁਲ। ਪਰ ਉੱਥੇ ਹੀ ਜਿਹੜਾ ਸਾਡਾ punjab ਦੇ ਵਿੱਚ ਮੁੱਦਾ ਭਖਿਆ ਹੋਇਆ ਹੁਸ਼ਿਆਰਪੁਰ ਦੇ ਕਾਂਡ ਤੋਂ ਬਾਅਦ ਕਈ ਏਰੀਆ ਦੇ ਵਿੱਚ ਪ੍ਰਵਾਸੀਆਂ ਨੂੰ ਪਿੰਡ ਛੱਡ ਕੇ ਜਾਣ ਦੇ ਜਿਹੜੇ ਮਤੇ ਵੀ ਪਾ ਦਿੱਤੇ ਗਏ ਨੇ, ਜਾਂ ਫਿਰ ਇੱਥੇ ਪ੍ਰਾਪਰਟੀ ਖਰੀਦਣ ਦੇ, ਕੋਈ ਆਪਣਾ ਘਰ ਖਰੀਦਣ ਤੇ ਵੀ ਮਤੇ ਪਾਏ ਗਏ ਨੇ। ਪਰ ਨਾਲ ਹੀ ਕਈ ਪਿੰਡਾਂ ਨੇ ਐਸੇ ਉਪਰਾਲੇ ਕੀਤੇ ਨੇ, ਬਿਨਾਂ ਲੜਾਈ ਝਗੜੇ ਉਹਨਾਂ ਨੂੰ ਇੱਕ ਲਹਿਜ਼ੇ ਦੇ ਵਿੱਚ ਪਿਆਰ ਨਾਲ ਕਹਿ ਦਿੱਤਾ ਵੀ ਤੁਸੀਂ ਸਾਡਾ ਪਿੰਡ ਛੱਡ ਕੇ ਕਿਤੇ ਚਲੇ ਜਾਓ। ਤੇ ਕਈ ਪਿੰਡਾਂ ਦੇ ਵਿੱਚ ਅਜਿਹੀਆਂ ਤਸਵੀਰਾਂ ਵੀ ਦੇਖਣ ਨੂੰ ਸਾਹਮਣੇ ਆਈਆਂ ਨੇ ਕਿ ਮੰਡੀਆਂ ਦੇ ਵਿੱਚ ਸਾਡੇ ਪੰਜਾਬੀ ਵੀਰ ਜਿਹੜੇ ਜਿਨ੍ਹਾਂ ਨੇ ਸਬਜ਼ੀ ਤੇ ਜਿਹੜੇ ਆਪਣੀਆਂ ਫਰੂਟ ਦੀਆਂ ਰੇਹੜੀਆਂ ਲਾਈਆਂ ਨੇ, ਤੇ ਇੱਕ ਬਜ਼ੁਰਗ ਦਾ ਬਿਆਨ ਆਇਆ ਸੀ ਕਿ ਮੈਂ 15 ਸਾਲਾਂ ਬਾਅਦ ਸਬਜ਼ੀ ਲੈ ਕੇ ਦੁਬਾਰਾ ਮੰਡੀ ਦੇ ਵਿੱਚ ਵੇਚਣ ਲਈ ਆਇਆ, ਮੈਨੂੰ ਲੱਗਦਾ ਸੀ ਕਿ ਮੈਂ ਸਬਜ਼ੀ ਵੇਚ ਨਹੀਂ ਪਾਊਂਗਾ ਜਾਂ ਮੇਰੇ ਤੋਂ ਕੋਈ ਨਹੀਂ ਖਰੀਦੇਗਾ, ਪਰ ਕੁਝ ਘੰਟਿਆਂ 'ਚ ਜਿਹੜਾ ਮੈਂ ਫ੍ਰੀ ਹੋ ਗਿਆ ਕਿਉਂਕਿ ਮੈਂ ਆਪਣੇ ਖੇਤ ਤੋਂ ਤਾਜ਼ੀ ਸਬਜ਼ੀ ਲੈ ਕੇ ਆਇਆ ਸੀ ਤੇ ਉਹ ਜਿਹੜੀ ਹੈ ਕਿ ਟੁੱਟ ਗਈ ਆ। ਇੱਕ ਪਾਸੇ ਤਾਂ ਇਹ ਬਿਆਨ ਸੀ ਰਜਿੰਦਰ ਜੀ, ਇੱਕ ਪਾਸੇ ਕਈਆਂ ਦੇ ਬਿਆਨ ਆਏ ਨੇ, ਕਿਸਾਨ ਜਥੇਬੰਦੀਆਂ ਨੇ ਵੀ ਕਈਆਂ ਨੇ ਕਿਹਾ ਕਿ ਜੇਕਰ ਤੁਸੀਂ ਪ੍ਰਵਾਸੀਆਂ ਨੂੰ ਇੱਥੋਂ ਕੱਢ ਦਿੰਦੇ ਹੋ ਤਾਂ ਜਿਹੜਾ ਪੰਜਾਬ ਦੀ ਪਿੱਛੇ ਲੇਬਰ ਹੈ ਉਸ ਨੂੰ ਕੌਣ ਸੰਭਾਲੇਗਾ, ਜਿਹੜਾ ਪੰਜਾਬ ਦਾ ਬੈਲੈਂਸ ਹੈ ਉਹ ਵਿਗੜ ਜਾਏਗਾ। ਤੁਹਾਨੂੰ ਇਸ ਤੇ ਕੀ ਲੱਗਦਾ ਵੀ ਜਿਵੇਂ ਡਿਪੋਰਟ ਕੀਤੇ ਗਏ ਸੀ, ਤੁਹਾਨੂੰ ਦੁੱਖ ਲੱਗਿਆ ਸੀ ਕਿ ਸਾਡੇ ਪੰਜਾਬ ਦੇ ਮੁੰਡੇ ਜਿਹੜੇ ਬਾਹਰ ਉਹ ਇੱਧਰ ਭੇਜ ਦਿੱਤੇ ਗਏ ਨੇ, ਕਹਿੰਦੇ ਸੇਮ ਤੁਸੀਂ ਉਹਨਾਂ ਨਾਲ ਕਰ ਰਹੇ ਹੋ, ਕਿ ਤੁਸੀਂ ਠੀਕ ਕਰ ਰਹੇ ਹੋ?
ਦੇਖੋ ਜੀ, ਜਿਹੜਾ ਇਹ ਮਸਲਾ ਹੈ ਇਹਦਾ ਡਿਪੋਰਟ ਨਾਲ ਤਾਂ ਕੋਈ ਸੰਬੰਧਿਤ ਨਹੀਂ, ਉਹ ਕਿਉਂਕਿ ਉਹ ਇੰਟਰਨੈਸ਼ਨਲ ਮਸਲਾ ਸੀ, ਇਹ ਸਾਡੀਆਂ ਸਟੇਟਾਂ ਦਾ ਮਸਲਾ ਹੈ।
ਹੂੰ ਹੂੰ
ਵਿਦੇਸ਼, ਇੱਕ ਤਾਂ ਵਿਦੇਸ਼ ਚੋਂ ਡਿਪੋਰਟ ਹੋਇਆ, ਇੱਕ ਆਪਾਂ ਇੱਕ ਇੰਡੀਆ ਦਾ ਹਿੱਸਾ ਹੈ ਪੰਜਾਬ, ਉਹਦੇ ਚੋਂ ਡਿਪੋਰਟ, ਉਹ ਗੱਲ ਵੱਖਰੀ ਹੈ। ਇਹ ਗੱਲ ਕਰ ਇਹ ਹੈ ਵੀ ਇਹਨੂੰ ਕਈ ਲੋਕ ਰਾਜਨੀਤਿਕ ਰੰਗਤ ਦੇ ਰਹੇ ਨੇ ਤੇ ਇਸ ਕਰਕੇ ਮਤਲਬ ਜਿਹੜੇ ਲੇਬਰ ਨਾਲ ਸੰਬੰਧਿਤ ਲੋਕ ਨੇ ਉਹ ਇਸ ਗੱਲ ਦੇ ਉੱਤੇ ਅੜੇ ਹੋਏ ਨੇ ਵੀ ਇਹਨਾਂ ਨੂੰ ਸਾਰਿਆਂ ਨੂੰ ਪੰਜਾਬ ਦੇ ਵਿੱਚੋਂ ਕੱਢਿਆ ਜਾਵੇ।
ਹੂੰ ਜੀ, ਹੂੰ
ਤੇ ਜਦੋਂ ਕਿ ਦੂਸਰੇ ਲੋਕ ਨੇ ਉਹ ਚਾਹੁੰਦੇ ਨੇ ਵੀ ਇਹਨਾਂ ਬਿਨਾਂ ਸਰਦਾ ਨਹੀਂ ਹੈ, ਕਿਉਂਕਿ ਖੇਤਾਂ ਦੇ ਵਿੱਚ ਕੰਮ ਨੇ ਇਹ ਕਰਦੇ ਨੇ, ਸਵਾਤਾਂ ਦੇ ਵਿੱਚ ਤੂੜੀਆਂ ਇਹ ਪਾਉਂਦੇ ਨੇ, ਹੋਰ ਕਾਫੀ ਕੰਮ ਨੇ ਜਿਹੜੇ ਮਤਲਬ ਪੰਜਾਬ ਦੀ ਲੇਬਰ ਹੈ ਉਹ ਕੰਮ ਛੱਡ ਚੁੱਕੀ।
ਹੂੰ ਹੂੰ ਜੀ, ਹੂੰ ਹੂੰ
ਇਹਦੀਆਂ ਜ਼ਿੰਮੇਵਾਰ ਸਮੇਂ ਦੀਆਂ ਸਰਕਾਰਾਂ ਨੇ, ਸਮੇਂ ਦੀਆਂ ਸਰਕਾਰਾਂ ਨੇ ਲੋਕਾਂ ਦੇ ਕੰਮ ਛਡਵਾ ਦਿੱਤੇ, ਜਿਹਦੇ ਕਰਕੇ ਲੋਕ ਸਬਸਿਡੀਆਂ ਵਾਲੇ ਚੱਕਰ 'ਚ ਪੈ ਗਏ, ਕਿਸੇ ਨੂੰ ਦਾਲ ਦੇਤੀ, ਕਿਸੇ ਨੂੰ ਮਾਹਾਂ ਦੀ ਦਾਲ ਦੇਤੀ, ਕਿਸੇ ਨੂੰ ਆਟਾ ਦਿੱਤਾ।
ਹੂੰ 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 ਜੀ ਜੀ
ਮਤਲਬ ਜਦੋਂ ਕੰਮ ਛੱਡ ਗਏ ਲੋਕ, ਇੱਕ ਪਾਸੇ ਤਾਂ ਪਿਛਲੀਆਂ ਸਰਕਾਰਾਂ ਦੇ ਇਹ ਦੋਸ਼ ਨੇ ਵੀ ਝੋਨੇ ਵਾਲਾ ਮਸਲਾ ਕਰਕੇ ਸਾਡਾ ਪਾਣੀ ਜਿਹੜਾ ਉਹ ਬਰਬਾਦ ਕਰਤਾ, ਤੇ ਦੂਸਰਾ ਇਹ ਕਰਤਾ ਵੀ ਸਬਸਿਡੀਆਂ ਦੇ ਕੇ ਲੋਕਾਂ ਨੂੰ ਕੰਮ ਤੋਂ ਵਿਹਲੇ ਕਰਤਾ, ਜਿਹੜੇ ਕੰਮ ਕਰਨ ਤੋਂ ਸਾਡੇ ਕਾਫੀ ਲੋਕ ਨੇ ਜਿਹੜੇ ਕੰਮੀਂ ਕਤਰਾਉਣ ਲੱਗ ਗਏ।
ਹੂੰ
ਇਸ ਕਰਕੇ ਮਤਲਬ ਜਿਹੜਾ ਬੈਲੈਂਸ ਕੰਮ ਦਾ ਬਣਾਉਣ ਵਾਸਤੇ ਜ਼ਿਮੀਂਦਾਰ ਨੂੰ ਚਾਹੀਦਾ ਉਹ ਭਈਆ ਜਿਹੜਾ ਮਹਿਕਮਾ ਇਹ ਜ਼ਰੂਰੀ ਹੈ, ਕਿਉਂਕਿ ਝੋਨਾ ਲਾਉਣਾ, ਘਰਾਂ ਦੇ ਵਿੱਚ ਕੋਠੀਆਂ ਦੇ ਵਿੱਚ ਫੱਟ ਲਾਉਣੇ ਨੇ, ਹੋਰ ਕਾਫੀ ਤੂੜੀ ਸਵਾਤਾਂ ਦੇ ਵਿੱਚ ਤੂੜੀ ਪਾਉਣੀ ਹੈ, ਮਤਲਬ ਜਿਹੜੇ ਕਈ ਕਠਿਨ ਕੰਮ ਨੇ ਉਹ ਸਿਰਫ ਬਾਹਰਲੀ ਲੇਬਰ ਆ ਕੇ ਕਰਦੀ ਹੈ, ਸਾਡੀ ਲੇਬਰ ਕੰਮ ਛੱਡ ਚੁੱਕੀ ਹੈ।
ਹੂੰ ਹੂੰ
ਇਸ ਕਰਕੇ ਮਤਲਬ ਸਾਡੀ ਸਰਕਾਰ ਨੂੰ ਇੱਧਰਲੇ ਪਾਸੇ ਧਿਆਨ ਦੇਣਾ ਚਾਹੀਦਾ। ਠੀਕ ਹੈ ਵੀ ਆਪਾਂ ਕਿਸੇ ਦੇ ਉੱਤੇ ਕਾਨੂੰਨ ਥੋਪ ਨਹੀਂ ਸਕਦੇ, ਕਾਨੂੰਨ ਦੇ ਕੁਝ ਕਾਇਦੇ ਹੁੰਦੇ ਨੇ, ਉਹਦੇ ਮੁਤਾਬਕ ਆਪਾਂ ਕਿਸੇ ਨੂੰ ਸਲਾਹ ਤਾਂ ਚਲੋ ਦੇਤੀ, ਕਿਸੇ ਨੂੰ ਧੱਕੇ ਨਾਲ ਆਪਾਂ ਨਹੀਂ ਕੱਢ ਸਕਦੇ।
ਜੋ ਬੰਦਾ ਠੀਕ ਹੈ ਵੀ ਇਸ ਤਰ੍ਹਾਂ ਦੇ ਕਾਨੂੰਨ ਹੋਣੇ ਚਾਹੀਦੇ ਨੇ, ਕੋਈ ਪ੍ਰਾਪਰਟੀ ਨਾ ਖਰੀਦੇ, ਇਹਨਾਂ ਦਾ ਜਿਹੜਾ ਕੋਈ ਆਧਾਰ ਕਾਰਡ ਹੈ, ਪਹਿਚਾਣ ਪੱਤਰ ਹੈ, ਉਹ ਲਿਆ ਜਾਵੇ, ਜਿਹੜੇ ਦੇ ਖੇਤ ਮੋਟਰ ਦੇ ਉੱਤੇ ਰਹਿੰਦੇ ਨੇ ਉਸ ਦੀ ਉਹਦੀ ਜ਼ਿੰਮੇਵਾਰੀ ਹੋਵੇ। ਆਮ ਪਿੰਡਾਂ ਦੇ ਵਿੱਚ ਇਹਨਾਂ ਦਾ ਥੋੜਾ ਜਿਹਾ ਸੱਥਾਂ ਦੇ ਵਿੱਚ ਬੈਠਣ ਦੇ ਉੱਤੇ ਥੋੜੀ ਜਿਹੀ ਪਾਬੰਦੀ ਲੱਗੇ, ਕਿਉਂਕਿ ਕਾਫੀ ਤਾਂ ਇਹਨਾਂ ਦੇ ਨਾਲ ਰਿਸ਼ਤੇ ਵੀ ਬਣ ਗਏ।
ਹੂੰ ਜੀ
ਬਹੁਤ ਬੰਦੇ ਨੇ ਜਿਹੜੇ ਭਈਏ ਅੰਮ੍ਰਿਤ ਛਕ ਕੇ ਗੁਰੂ ਦੇ ਸਿੰਘ ਸੱਜ ਗਏ, ਉਹਨਾਂ ਦਾ ਕੀ ਕੀਤਾ ਜਾਊਗਾ? ਬਹੁਤ ਬੰਦਿਆਂ ਦੇ ਬੱਚੇ ਨੇ ਜਿਹੜੇ ਇੱਧਰ ਉੱਧਰ ਵਿਆਹੇ ਵੀ ਗਏ ਨੇ ਭਈਆਂ ਦੇ ਲੜਕੀਆਂ ਦੇ ਨਾਲ, ਮਤਲਬ ਉਹਨਾਂ ਦਾ ਕੀ ਕੀਤਾ ਜਾਊਗਾ?
ਹੂੰ ਹੂੰ
ਇਹ ਕਾਫੀ ਸੋਚ ਵਿਚਾਰ ਬਾਅਦ ਕੰਮ ਕਰਨ ਵਾਲਾ, ਜਲਦਬਾਜ਼ੀ ਦੇ ਵਿੱਚ ਕੋਈ ਆ ਕੇ ਆਪਾਂ ਗਲਤ ਕੰਮ ਨਾ ਜਾਂ ਕਾਨੂੰਨ ਨੂੰ ਆਪਦੇ ਹੱਥ ਵਿੱਚ ਨਾ ਲੈ ਬੈਠੀਏ, ਫਿਰ ਉਸ ਤੋਂ ਬਾਅਦ ਕਾਨੂੰਨ ਦੇ ਹਵਾਲੇ ਸਾਨੂੰ ਆਪ ਨੂੰ ਹੋਣਾ ਪੈਂਦਾ, ਕਾਨੂੰਨ ਮੁਤਾਬਕ ਫਿਰ ਸਜ਼ਾ ਮਿਲਦੀ ਹੈ। ਇਹ ਦਿੱਕਤਾਂ ਆਉਂਦੀਆਂ ਨੇ। ਇਹ ਸਰਕਾਰ ਨੂੰ ਇਹਦੇ ਉੱਤੇ ਸੰਗਿਆਨ ਲੈ ਕੇ ਕੋਈ ਨਾ ਕੋਈ ਇਹਦਾ ਜਿਹੜਾ ਠੋਸ ਹੱਲ ਹੈ ਉਹ ਕੀਤਾ ਜਾਣਾ ਚਾਹੀਦਾ।
ਜੀ, ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰਨ ਲਈ।
ਧੰਨਵਾਦ।
ਸੋ ਦੋਸਤੋ, ਇਹ ਸੀ ਰਜਿੰਦਰ ਜੀ ਜੋ ਅਕਸਰ ਸਾਡੇ ਨਾਲ ਜੁੜਦੇ ਨੇ ਤੇ ਉਹਨਾਂ ਨੇ ਸੰਦੀਪ ਸਨੀ ਦੇ ਜਿਹੜੇ ਜ਼ਖਮਾਂ ਦੇ ਬਾਰੇ ਜਿਹੜੀ ਸਾਨੂੰ ਜਾਣਕਾਰੀ ਦਿੱਤੀ ਹੈ ਕਿ ਇੰਨਾ ਤਸ਼ੱਦਦ ਉਹਨਾਂ ਉੱਪਰ ਢਾਇਆ ਗਿਆ ਤੇ ਉਹਨਾਂ ਦੇ ਪੈਰਾਂ ਦੇ ਵਿੱਚ ਜਿਹੜੀ ਟੁੱਟੀ ਹੋਈ ਡਾਂਗ ਦੇ ਨਾਲ ਉਹਨਾਂ ਨੂੰ ਕੁੱਟਿਆ ਗਿਆ ਸੀ, ਉਹ ਤੱਕ ਚੁਭੋਈਆਂ ਗਈਆਂ ਤੇ ਜ਼ਖਮ ਕਰ ਦਿੱਤੇ ਗਏ। 11 ਅਜਿਹੇ ਜ਼ਖਮ ਨੇ ਵੱਡੇ ਜਿਨ੍ਹਾਂ ਦੇ ਬਾਰੇ ਅਸੀਂ ਗੱਲ ਵੀ ਖੁੱਲ੍ਹ ਕੇ ਨਹੀਂ ਕਰ ਪਾ ਸਕੇ। ਤੇ ਜਿਵੇਂ ਪਰਿਵਾਰ ਦਾ ਕਹਿਣਾ ਸੀ ਕਿ 3 ਕਸ਼ਹਿਰੇ ਖੂਨ ਦੇ ਨਾਲ ਲਿਬੜ ਜਾਣੇ, ਤੁਸੀਂ ਆਪ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹੋ ਪ੍ਰਾਈਵੇਟ ਪਾਰਟਸ ਦੇ ਉੱਪਰ ਉਹਨਾਂ ਦੇ ਕਿੰਨਾ ਟੌਰਚਰ ਕੀਤਾ ਗਿਆ ਹੋਣਾ ਤੇ ਕਿੰਨੀ ਹੱਦ ਤੱਕ ਉਹਨਾਂ ਨੂੰ ਇਸ ਤਰ੍ਹਾਂ ਮੈਂਟਲੀ ਤੇ ਫਿਜ਼ੀਕਲੀ ਟੌਰਚਰ ਕੀਤਾ ਗਿਆ ਕਿ ਉਹਨਾਂ ਨੇ ਅੱਕ ਕੇ ਹੀ ਹੱਥ ਚੁੱਕਿਆ ਹੋਣਾ, ਜੇਕਰ ਕਿਸੇ ਤੇ ਚੁੱਕਿਆ ਹੋਣਾ, ਤੇ ਨਹੀਂ ਤਾਂ ਕੋਈ ਵੀ ਕਿਸੇ ਤੇ ਬੇਫਜ਼ੂਲ ਦਾ ਕਿਸੇ ਤੇ ਹੱਥ ਨਹੀਂ ਚੁੱਕਦਾ ਤੇ ਨਾ ਹੀ ਕਿਸੇ ਨੂੰ ਕੋਈ ਜਾਨੋਂ ਮਾਰਨ ਦਾ ਜਿਹੜਾ ਹੈ ਵੀ ਕਿਸੇ ਦਾ ਕੋਈ ਮਕਸਦ ਹੁੰਦਾ। ਠੀਕ ਹੈ ਵੀ ਉਹਨਾਂ ਦੀ ਸੂਬਾ ਸਿੰਘ ਦੀ, ਸਾਬਕਾ ਇੰਸਪੈਕਟਰ ਸੂਬਾ ਸਿੰਘ ਦੀ ਥੋੜੀ ਉਮਰ ਵੀ ਦੇ ਲਿਹਾਜ਼ ਦੇ ਨਾਲ ਉਮਰ ਜ਼ਿਆਦਾ ਸੀ, ਉਹਨਾਂ ਰਿਕਵਰੀ ਟਾਈਮ ਤੇ ਨਹੀਂ ਕਰ ਪਾ ਰਹੇ ਜਾਂ ਉਹਨਾਂ ਦੀ ਜ਼ਰੇ ਇਲਾਜ ਹੈ ਜਿਹੜੀ ਉਹ ਮੌਤ ਹੋ ਗਈ ਹੈ। ਪਰ ਪਰਿਵਾਰ ਦੇ ਵੱਡੇ ਦੋਸ਼ ਨੇ ਕਿ ਉਸ ਤੋਂ ਬਾਅਦ ਵੀ ਸੰਦੀਪ ਸਿੰਘ ਸਨੀ ਨੂੰ ਉਹਨਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਨਹੀਂ ਦਿੱਤਾ ਜਾ ਰਿਹਾ, ਉਹਨਾਂ ਨਾਲ ਮਿਲਣ ਨਹੀਂ ਦਿੱਤਾ ਜਾ ਰਿਹਾ ਉਹਨਾਂ ਦੇ ਬੱਚੇ ਦੇ ਨਾਲ ਉਹਨਾਂ ਨੂੰ। ਤੇ ਨਾਲ ਹੀ ਉਹਨਾਂ ਦੇ ਇਹ ਵੀ ਕਹਿਣਾ ਸੀ ਕਿ ਜੇਕਰ ਸਾਡੇ ਬੱਚੇ ਦੇ 3 ਕਸ਼ਹਿਰੇ ਖੂਨ ਨਾਲ ਲਿਬੜੇ ਨੇ ਤੇ ਉਹਦਾ ਸਾਨੂੰ ਇਹ ਦੱਸਿਆ ਜਾਵੇ ਵੀ ਕਸ਼ਹਿਰੇ ਕਿਉਂ ਲਿਬੜੇ ਨੇ। ਅਕਸਰ ਨੂੰ ਕਿਸੇ ਦੇ ਵੀ ਸਾਡੇ ਬੱਚੇ ਦੇ ਜੇਕਰ ਚੋਟ ਲੱਗ ਜਾਂਦੀ ਹੈ ਤਾਂ ਮਾਪਿਆਂ ਦਾ ਦਿਲ ਹੈ ਜਿਹੜਾ ਉਹ ਦਹਿਲਾ ਦਿੱਤਾ ਜਾਂਦਾ ਵੀ ਇੰਨਾ ਕਿਵੇਂ ਜ਼ਖਮ ਹੋ ਗਿਆ, ਉਹ ਤਾਂ ਫੇਰ ਵੀ ਜੇਲ੍ਹ ਦੇ ਵਿੱਚ ਇੰਨਾ ਟੌਰਚਰ ਸਹਿਣ ਤੋਂ ਬਾਅਦ ਜਿਹੜੇ ਉਹਨਾਂ ਦੇ ਜ਼ਖਮ ਨੇ ਉਹ ਮੈਡੀਕਲ ਰਿਪੋਰਟ ਦੇ ਵਿੱਚ ਜਿਹੜੇ ਵੱਡੇ ਖੁਲਾਸੇ ਕੀਤੇ ਗਏ ਨੇ। ਤੇ ਨਾਲ ਹੀ ਜੇਕਰ ਗੱਲ ਕਰਦੇ ਹਾਂ ਪ੍ਰਵਾਸੀਆਂ ਦੀ, ਤੇ ਕਈ ਪਿੰਡਾਂ ਦੇ ਵਿੱਚੋਂ ਮਤੇ ਪਾ ਕੇ ਉਹਨਾਂ ਨੂੰ ਬਾਹਰ ਵੀ ਕੱਢ ਦਿੱਤਾ ਗਿਆ। ਤੇ ਪਰ ਇੱਕ ਪਾਸੇ ਕਈ ਸਿੱਖ ਜਥੇਬੰਦੀਆਂ ਦੇ ਨਾਲ ਨਾਲ ਵੱਡੇ ਉਪਰਾਲੇ ਵੀ ਕਰ ਰਹੇ ਨੇ ਕਿ ਇਹਨਾਂ ਨੂੰ ਇੱਥੋਂ ਪੰਜਾਬ ਦੇ ਕਈ ਪਿੰਡਾਂ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਪਰ ਕਈ ਐਸੇ ਕਿਸਾਨ ਨੇ ਜੋ ਉਹਨਾਂ ਦੇ ਹੱਕ ਦੇ ਵਿੱਚ ਖੜੇ ਹੋ ਰਹੇ ਨੇ।
ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਸਾਡੀ ਜਿਹੜੀ ਲੇਬਰ ਹੈ ਉਹ ਲੇਬਰ ਕੰਮ ਨਹੀਂ ਕਰੇਗੀ ਤੇ ਅਸੀਂ ਕਈ ਜਗ੍ਹਾ ਤੇ ਜਾਣਾ ਹੁੰਦਾ ਜਿੱਥੋਂ ਕਿ ਅਸੀਂ ਨਹੀਂ ਜਾ ਸਕਾਂਗੇ ਤੇ ਕੰਮ ਅਸੀਂ ਜਿਹੜਾ ਉਹ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਕਰ ਪਾਵਾਂਗੇ। ਇੱਥੇ ਹੀ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਸਾਡੇ ਪੰਜਾਬ ਦੇ ਵਿੱਚ, ਕੈਨੇਡਾ ਦੇ ਵਿੱਚੋਂ, ਆਸਟ੍ਰੇਲੀਆ ਦੇ ਵਿੱਚੋਂ ਜਿਹੜੇ ਨੌਜਵਾਨਾਂ ਨੂੰ ਡਿਪੋਰਟ ਕਰਕੇ ਇੱਧਰ ਭੇਜ ਦਿੱਤਾ ਗਿਆ ਸੀ ਤਾਂ ਸਾਡਾ ਜਿਹੜਾ ਦਿਲ ਹੈ, ਪੰਜਾਬ ਹੈ, ਉਹ ਸਾਰਾ ਝੰਜੋੜਿਆ ਗਿਆ ਸੀ। ਤੇ ਜੇਕਰ ਤੁਸੀਂ ਪ੍ਰਵਾਸੀਆਂ ਨੂੰ ਇੱਥੋਂ ਵਸੇ ਵਸਾਇਆਂ ਨੂੰ ਬਾਹਰ ਕੱਢਦੇ ਹੋ ਤਾਂ ਉਹਨਾਂ ਉੱਪਰ ਕੀ ਬੀਤੇਗੀ। ਇਸ ਦੇ ਬਾਰੇ ਤੁਹਾਡੀ ਕੀ ਰਾਏ ਆ? ਇਹਨਾਂ ਦੋਨਾਂ ਮੁੱਦਿਆਂ ਦੇ ਬਾਰੇ ਤੁਹਾਡੀ ਕੀ ਰਾਏ? ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸਣਾ ਨਾ ਭੁੱਲਣਾ। ਆਪਣੀ ਰਾਏ ਜਿਹੜੀ ਤੁਹਾਡਾ ਮੈਸੇਜ ਹੈ ਸਾਡੇ ਹੌਸਲੇ ਵਧਾਉਂਦਾ ਹੈ ਤੇ ਸਾਨੂੰ ਜਿਹੜੀ ਅਪਡੇਟ ਹੈ, ਇੱਕ ਤੁਹਾਡੇ ਬਾਰੇ ਰਾਏ ਹੈ ਜਿਹੜੀ ਇਸ ਮੁੱਦੇ ਦੇ ਬਾਰੇ ਸਾਨੂੰ ਉਸ ਦੇ ਨਾਲ ਵੀ ਜਾਣੂ ਕਰਵਾਉਂਦਾ ਹੈ। ਸੋ ਦੋਸਤੋ, ਇਹ ਸੀ ਅੱਜ ਦੀ 11 ਵਜੇ ਦੀ ਲਾਈਵ ਦੀ ਅਪਡੇਟ ਤੇ ਤੁਸੀਂ ਸਾਡੇ ਨਾਲ ਬਣੇ ਰਹੋ aone punjabi tv ਤੇ। ਤੇ ਤਦ ਤੱਕ ਲਈ ਮੈਨੂੰ ਦੇਵੋ ਇਜਾਜ਼ਤ। ਸਤਿ।